ਬਲਜੀਤ ਕੌਰ ਮੇਰਾ ਨਾਮ, ਪਟਿਆਲਾ ਸ਼ਹਿਰ ਤੋਂ ਮੈਂ ਬੋਲ ਰਹੀ ਹਾਂ।
ਹਾਂਜੀ।
ਤੇ ਮੈਨੂੰ ਬੀਪੀ ਦੀ ਪ੍ਰੋਬਲਮ 35 ਸਾਲ ਤੋਂ ਸੀ।
ਠੀਕ ਹੈ।
ਬੀਪੀ ਹਾਈ ਲੋ ਦੋਨੇ ਚੱਲਦੇ ਸੀ।
ਠੀਕ ਹੈ।
ਡਿਪਰੈਸ਼ਨ ਦੀ ਪ੍ਰੋਬਲਮ ਸੀ, ਥਾਇਰਾਇਡ ਦੀ ਪ੍ਰੋਬਲਮ ਸੀ, ਮੋਢਿਆਂ ਦੀ ਪ੍ਰੋਬਲਮ ਸੀ, ਮੋਢੇ ਨਹੀਂ ਹਿੱਲਦੇ ਸੀ, ਬਾਹਾਂ 'ਚ ਦਰਦ ਬਹੁਤ, ਸਰੀਰ 'ਚ ਦਰਦ ਬਹੁਤ ਰਹਿੰਦਾ ਸੀ।
ਠੀਕ ਹੈ ਜੀ।
ਤੇ ਜਦ ਤੋਂ ਮੈਂ ਲਿਆ।
ਨਹੀਂ ਭੈਣ ਜੀ, ਜਿਹੜੀ ਮੰਨ ਲਓ ਪ੍ਰੋਬਲਮ ਸੀ ਤੁਹਾਨੂੰ, ਮੰਨ ਲਓ ਜਿਵੇਂ ਬੀਪੀ ਦੀ ਹੋ ਗਈ, ਦੂਸਰੀ ਡਿਪਰੈਸ਼ਨ ਦੀ ਹੋ ਗਈ, ਇੱਕ ਤਰ੍ਹਾਂ ਦੀ ਦਵਾਈ ਖਾ ਰਹੇ ਸੀ ਤੁਸੀਂ ਨਾ, ਉਹ ਕਿੰਨੇ ਟਾਈਮ ਤੋਂ ਸੀ?
ਉਹ 35 ਸਾਲ ਤੋਂ।
ਉਹ ਵੀ 35 ਸਾਲ ਤੋਂ ਸੀ।
ਹਾਂਜੀ।
ਜਿਵੇਂ ਮੰਨ ਲਓ ਜਦੋਂ ਤੁਹਾਨੂੰ ਦਿੱਤਾ ਸੀ, ਸੋਜਸ ਆਈ ਹੋਈ ਸਾਰੇ ਸਰੀਰ ਤੇ, ਉਹ ਕਿੰਨੀ ਕੁ ਸੋਜਸ ਸੀ?
ਸਰੀਰ ਦੇ ਉੱਪਰ ਸੋਜਾ ਮੇਰੇ 20 ਕੁ ਸਾਲ ਤੋਂ ਬਹੁਤ ਜ਼ਿਆਦਾ ਸੋਜਾ ਚੱਲ ਰਿਹਾ ਸੀ, ਬਹੁਤ ਜ਼ਿਆਦਾ।
ਕਿੰਨੀਆਂ ਕੁ ਦਵਾਈਆਂ ਤੁਸੀਂ ਖਾਧੀਆਂ, ਕਿੰਨੇ ਕੁ ਪ੍ਰਯਾਸ ਕੀਤੇ ਜੀ?
ਬਹੁਤ ਦਵਾਈਆਂ ਮੈਂ ਖਾ ਲਈਆਂ, ਕੋਈ ਨਹੀਂ, ਕੋਈ ਡਾਈਟਿੰਗ ਵੀ ਨਹੀਂ ਛੱਡੀ ਹੈਗੀ ਵੀ ਡਾਈਟਿੰਗ ਨਹੀਂ ਕੀਤੀ, ਇਹ ਨਹੀਂ।
ਆਹੋ, ਡਾਈਟਿੰਗ ਨਾਲ ਤੁਸੀਂ ਦੱਸ ਰਹੇ 25-25 ਹਜ਼ਾਰ ਡਾਈਟਿੰਗ ਬਣਾਉਣ ਦਾ ਦਿੱਤਾ ਤੁਸੀਂ।
ਬਹੁਤ ਜ਼ਿਆਦਾ ਮੈਂ ਡਾਈਟਿੰਗਾਂ ਵੀ ਲਈਆਂ, ਕੋਈ ਫਰਕ ਨਹੀਂ ਪੈ ਦਿੰਦਾ ਸੀ। ਡਾਕਟਰ ਕਹਿੰਦਾ ਸੀ ਇਹ ਫੈਟ ਆ ਤੁਹਾਡੇ, ਸੋਜਾ ਨਹੀਂ ਹੈਗਾ, ਫੈਟ ਆ।
ਓਕੇ ਜੀ।
ਤੇ ਮੈਂ ਬਹੁਤ ਪਰੇਸ਼ਾਨ ਸੀ, ਲੱਤਾਂ ਕੱਸੀਆਂ ਰਹਿੰਦੀਆਂ, ਬਾਹਾਂ ਕੱਸੀਆਂ ਹੋਈਆਂ ਸੀ ਮੇਰੀਆਂ ਬਹੁਤ ਜ਼ਿਆਦਾ।
ਠੀਕ ਹੈ।
ਤੇ ਹੁਣ ਮੈਂ ਜਿੱਦਣ ਦਾ ਇਹ ਲਿਆ, ਉਦਣ ਦਾ ਮੈਨੂੰ ਬਹੁਤ ਜ਼ਿਆਦਾ
ਜਿਵੇਂ ਬਾਡੀ ਸਰਵਿਸ ਪੰਜ ਜੂਸ ਜਿੱਦਣ ਦੇ ਤੁਸੀਂ ਲਏ ਨੇ, ਹੁਣ ਤੁਸੀਂ ਕਿਹੜੀਆਂ-ਕਿਹੜੀਆਂ ਦਵਾਈਆਂ ਬੰਦ ਕਰਤੀਆਂ ਜੀ?
ਹਾਂਜੀ। ਮੈਂ ਹੁਣ ਸਾਰੀਆਂ ਦਵਾਈਆਂ ਬੰਦ ਕਰ ਚੁੱਕੀ ਹਾਂ, ਕੋਈ ਵੀ ਦਵਾਈ ਨੂੰ
ਜਿਵੇਂ ਬੀਪੀ ਦੀ ਚੱਲਦੀ ਸੀ ਤੁਹਾਡੀ?
ਉਹ ਵੀ ਬੰਦ ਕਰਤੀ ਜੀ।
ਠੀਕ ਹੈ ਜੀ।
ਹਾਂਜੀ।
ਜਿਹੜੀ ਤੁਸੀਂ ਦੂਜੀ ਡਿਪਰੈਸ਼ਨ ਦੀ ਕਹਿ ਰਹੇ ਸੀ, ਉਹ ਵੀ ਬੰਦ ਜਿਵੇਂ ਨੀਂਦ ਨਹੀਂ ਆਉਂਦੀ ਸੀ ਪਹਿਲਾਂ ਲਏ ਬਿਨਾਂ?
ਉਹ ਵੀ ਬੰਦ ਕਰ। ਨੀਂਦ ਨਹੀਂ ਆਉਂਦੀ ਸੀ ਮੈਨੂੰ, ਜੇ ਗੋਲੀ ਨਾ ਲੈਂਦੀ ਤਾਂ ਮੈਨੂੰ ਬਿਲਕੁਲ ਵੀ ਨੀਂਦ ਨਹੀਂ।
ਹੁਣ ਆ ਜਾਂਦੀ ਹੈ ਜੀ ਨੀਂਦ?
ਹੁਣ ਐਨ ਵਧੀਆ ਨੀਂਦ ਆਉਂਦੀ ਹੈ ਮੈਨੂੰ ਬਿਨਾਂ ਗੋਲੀ ਤੋਂ।
ਓਕੇ, ਜਿਹੜਾ ਤੁਸੀਂ ਸੋਜਾ ਕਹਿ ਰਹੇ ਸੀ ਬੋਡੀ ਦੇ ਉੱਤੇ ਜੀ?
ਬਾਡੀ ਦੇ ਉੱਪਰੋਂ ਕਾਫੀ ਸੋਜਾ ਲਹਿ ਚੁੱਕਿਆ ਮੇਰਾ।
ਓਕੇ ਜੀ, ਵਜ਼ਨ ਵੀ ਤੁਸੀਂ ਕਹਿ ਰਹੇ ਸੀ ਭੈਣ ਜੀ ਕਿੰਨਾ ਘਟ ਗਿਆ?
ਵਜ਼ਨ 7 ਕਿਲੋ ਮੇਰਾ ਫਰਕ ਪੈ ਗਿਆ ਜੀ।
7 ਕਿਲੋ, ਮਤਲਬ ਆਪਾਂ ਨੂੰ 28 ਦਿਨ ਹੋਏ ਨੇ ਵਰਤਦਿਆਂ ਨੂੰ ਵਾਲੇ, ਹਨਾ ਜੀ?
28 ਦਿਨ ਚ। ਹਾਂਜੀ, ਹਾਂਜੀ।
ਓਕੇ, ਜਿੰਨੇ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਪਰਿਵਾਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ। ਮੈਂ ਉਹਨਾਂ ਨੂੰ ਇਹ ਕਹੂੰਗੀ ਵੀ ਤੁਸੀਂ ਸਾਰੇ ਕੰਮ ਕੁਮ ਆਪਦੇ ਛੱਡ ਕੇ ਤੁਸੀਂ ਪਹਿਲਾਂ ਬਾਡੀ ਸਰਵਿਸ ਦਾ ਪੈਕ ਜ਼ਰੂਰ ਲਓ।
ਠੀਕ ਹੈ।
ਬਸ ਇਹੀ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਉਹਨਾਂ ਨੂੰ ਸਾਰਿਆਂ ਨੂੰ ਵੀ ਤੁਸੀਂ ਇਹ ਪੈਕ ਲੈ ਕੇ ਤੁਸੀਂ ਆਪਦੀ ਜ਼ਿੰਦਗੀ ਨੂੰ ਬਦਲ ਲਓ।
ਕਿੱਥੇ ਭੈਣ ਜੀ, ਪਹਿਲਾਂ ਤੁਹਾਨੂੰ ਲੱਗ ਨਹੀਂ ਰਿਹਾ ਸੀ ਮੈਂ ਹੋ ਜੂੰ ਠੀਕ ਕਿ ਨਹੀਂ ਹੋ ਜੂੰ, ਹਨਾ? ਜਦੋਂ ਬੈਠੇ ਸੀ ਆਪਾਂ।
ਵਿਸ਼ਵਾਸ ਨਹੀਂ ਸੀ ਹੈਗਾ ਵੀ ਮੈਂ ਹੋ ਜੂੰਗੀ ਠੀਕ, ਪਰ ਮੈਨੂੰ ਹੁਣ 100% ਪੂਰਾ ਵਿਸ਼ਵਾਸ ਆ ਵੀ ਇਹਦੇ ਨਾਲ ਬੰਦੇ ਕਾਫੀ ਜ਼ਿਆਦਾ ਠੀਕ ਹੋ ਰਹੇ ਨੇ, ਹੋਣਗੇ ਨਾਲੇ।
ਓਕੇ ਜੀ।
ਤੇ ਦਵਾਈਆਂ ਦਾ ਤਾਂ ਹੱਥ ਲਾਉਣ ਨੂੰ ਜੀ ਨਹੀਂ ਕਰਦਾ ਹੁਣ।
ਹੁਣ ਲਿਫਾਫੇ ਭਰੇ ਪਏ ਨੇ ਉਦਾਂ ਹੀ?
ਭਰੇ ਪਏ ਨੇ ਲਿਫਾਫੇ।
ਕਿੰਨੇ ਕੁ ਲਿਫਾਫੇ, ਕਿੰਨੀਆਂ ਗੋਲੀਆਂ ਸੀ ਡੇਲੀ ਤੁਹਾਡੀਆਂ ਪਹਿਲਾਂ?
ਮੇਰੀਆਂ ਹੈਗੀਆਂ ਸੀ 12 ਗੋਲੀਆਂ ਸੀ ਰੋਜ਼।
ਡੇਲੀ?
ਹਾਂਜੀ, ਜਿਹੜੀ ਮੈਂ ਇੱਕ ਵੀ ਗੋਲੀ ਨਹੀਂ।